ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਕਲਿਆਣ ਮੱਲਕਾ, ਬਾਈ ਹਰਦੀਪ ਮਸਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤੀਜੇ ਸੂਏ ਸੂਣ ਵਾਲੀ ਇੱਕ ਸੋਹਣੀ ਮਿੱਤਰੋ ਆਪਾਂ ਗਾਂ ਦਿਖਾ ਰਹੇ ਹਾਂ। ਕੱਦ ਕਾਠ ਦੀ ਚੰਗੀ ਆ, ਸਿਹਤ ਪੱਖੋਂ ਵੀ ਸੋਹਣੀ ਆ। ਇਹ ਜਿਹੜਾ ਪਿੰਡ ਹੈ, ਜਦੋਂ ਆਪਾਂ ਨਥਾਣੇ ਤੋਂ ਭਗਤੇ ਰੋਡ ਤੇ ਇਹ ਆਉਂਦਾ, ਵਿਚਾਲੇ ਜੇ ਮਿੱਤਰੋ ਇਹ ਪੰਜ ਕਲਿਆਣਾ ਦੇ ਨਾਂ ਤੇ ਜਾਣਿਆ ਜਾਂਦਾ। ਤੇ ਪੂਰੀ ਜਿਹੜੀ ਡਿਟੇਲ ਤਾਂ ਬਾਈ ਤੋਂ ਲਵਾਂਗੇ। ਕੱਦ ਕਾਠ ਦੀ, ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਬਹੁਤ ਸੋਹਣੀ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਚੰਗਾ ਮੋਟਾ ਮਿੱਤਰੋ ਥਣ ਆ। ਸੂਣ ਦੇ 2-4 ਦਿਨ ਮਿੱਤਰੋ ਬਾਕੀ ਹੈ। ਸੋ ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ ਹੈ। ਤੇ ਪੂਰੀ ਜਿਹੜੀ ਡਿਟੇਲ ਲੈਂਦੇ ਆ ਵੀ ਕਿਹੜਾ ਟੀਕਾ ਲੱਗਿਆ ਤੇ ਕਿੰਨਾ ਮਿੱਤਰੋ ਇਹਨੇ ਦੁੱਧ ਕੱਢਿਆ। ਸੋ ਥਣ ਲੇਵੇ ਦੀ ਫੇਰ ਆਪਾਂ ਗੱਲ ਕਰਦੇ ਹਾਂ ਵੀ ਬਹੁਤ ਹੀ ਚੰਗੀ। ਅਗਲੀ ਵੀਡੀਓ ਆਪਣੇ ਤੋਕੜ ਗੱਭਣ ਮਿੱਤਰੋ ਇੱਕ ਮੱਝ ਦੀ ਵੀ ਆ ਰਹੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਅਗਲੀ ਵੀਡੀਓ ਵੀ ਜ਼ਰੂਰ ਦੇਖਿਓ। ਤੇ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ, ਪੂਰੀ ਡਿਟੇਲ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਇਹ ਜਿਹੜਾ ਘਰ ਪਿੰਡ ਦੇ ਕਿੱਥੇ ਜੇ ਘਰ ਹੈ ਇਹ?
ਇਹ ਟਾਵਰ ਕੋਲੇ ਰਹਿੰਦਾ ਆਪਣੇ ਕਲਿਆਣ ਮੱਲਕਾ ਜੀ।
ਪਿੰਡ ਦੇ ਵਿੱਚ ਟਾਵਰ ਹੈ, ਕਲਿਆਣ ਮੱਲਕਾ ਤੇ ਠੀਕ ਹੈ, ਟਾਵਰ ਦੇ ਜਮ੍ਹਾਂ ਨੇੜੇ ਆਉਂਦਾ ਹਨਾ।
ਹਾਂ, ਕਲਿਆਣ ਮੱਲਕਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ, ਜਮਾਂ ਨੇੜੇ।
ਓਕੇ, ਇਹ ਜਿਹੜੀ ਆਪਣੀ ਗਾਂ ਇਹ ਘਰ ਦੀ ਆ, ਤੀਜਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਲੈ ਜੂ?
ਹਾਂ, ਘਰ ਦੀ ਆਪਣੇ ਘਰ। ਹਾਂ, ਤੀਜਾ ਸੂਆ, 2-3 ਦਿਨ ਲੱਗੂਗਾ।
ਠੀਕ ਹੈ, ਸਹੀ ਇਹਦਾ ਦੁੱਧ ਕਿੰਨਾ ਕੱਢਿਆ ਵਾ ਜੀ?
ਇਹਨੇ 25-26 ਲੀਟਰ ਕੱਢਿਆ ਦੂਜੇ ਸੂਏ।
ਦੂਜੇ ਸੂਏ ਕੱਢੂ ਇਸ ਵਾਰ ਵੀ?
ਇਸ ਵਾਰ 30 ਦੇ ਨੇੜੇ ਝਾਕ ਹੈਗੀ ਹੈ ਕੱਢਣ ਦੀ।
ਓਕੇ, ਵੀ 25-26 ਤਾਂ ਕੱਢੂਗੀ।
ਹਾਂ, 25-26 ਦਾ ਕੱਢੂ ਕੱਢੂ।
ਹਾਂ, ਫਿਰ ਤੋਰ ਕੇ ਦਿਖਾ ਦਿਓ ਜੀ, ਫਿਰ ਆਪਾਂ ਰੇਟ ਵੀ ਤੁਹਾਨੂੰ ਦੱਸਦੇ ਹਾਂ। ਰੰਗ ਵੀ ਮਿੱਤਰੋ ਸੋਹਣਾ, ਕੱਦ ਕਾਠ ਵੀ ਚੰਗਾ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ ਤੇ ਜਿਹੜੇ ਵੀ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਹੈ ਤੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਮੋੜ ਲਓ, ਠੰਡੀ ਸੀਲ ਵੀ ਫੁੱਲ ਹੈ ਤੇ 2-3 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਆ। 25-26 ਲੀਟਰ ਜਿਹੜਾ ਦੂਜੇ ਸੂਏ ਦਾ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ। ਸੋ ਥਣਾਂ ਦਾ ਗੈਪ ਸਾਈਜ਼ ਸੋਹਣਾ, ਫਿਕਸ ਹਵਾਨਾ। ਤੇ ਰੇਟ ਕੀ ਕਰਤਾ ਜੀ?
1,13,000 ਮੰਗ।
1.13।
ਹਾਂਜੀ, ਮਾਣ ਤਾਣ ਕਰ ਦਿਆਂਗੇ ਜੀ।
ਮਾਨਤਾਨ ਮਾਨਤਾਨ ਹੋ ਜੂ 1,13,000 ਚੋਂ ਹਨਾ।
ਹਾਂਜੀ, 90561 63038,
ਤੇ ਫੋਨ ਨੰਬਰ ਬੋਲ ਦਿਓ ਜੀ। 90561 63038।
63038।
ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਲਗਾਤਾਰ ਫਿਰ ਆਪਾਂ ਕਹਿਣਾ ਵੀ ਆਪਣੀਆਂ ਵੀਡੀਓ ਆ ਰਹੀਆਂ ਨੇ। ਸਰੀਰ ਪੱਖੋਂ, ਸਿਹਤ ਪੱਖੋਂ ਗੱਲ ਕਰਦੇ ਹਾਂ, ਬਹੁਤ ਚੰਗੀ, ਫੇਸ ਕੁਆਲਿਟੀ ਵੀ ਚੰਗੀ ਹੈ। ਤੇ ਤੀਜੇ ਸੂਏ ਸੂਣਾ, ਦੂਜੇ ਸੂਏ ਦਾ ਜਿਹੜਾ ਦੁੱਧ ਆ 25-26 ਲੀਟਰ ਕੱਢਿਆ ਵਾ। ਸੋ ਥਣ ਲੇਵੇ ਦੀ ਬਹੁਤ ਸਾਫ਼, ਕੱਦ ਕਾਠ ਵੀ ਸੋਹਣਾ। ਸੋ ਸਾਰੇ ਵੀਰਾਂ ਦਾ ਧੰਨਵਾਦ।